ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਇਲਾਕੇ ਦੇ ਵਿੱਚ ਲਗਾਤਾਰ ਸ਼ਿਕਾਰੀਆਂ ਦਾ ਦਬਦਬਾ ਬਰਕਰਾਰ ਹੈ, ਕਿਉਂਕਿ ਆਏ ਦਿਨ ਸ਼ਿਕਾਰੀਆਂ ਵੱਲੋਂ ਬੇਜ਼ੁਬਾਨ ਜਾਨਵਰਾਂ ਦਾ ਸ਼ਿਕਾਰ ਲਗਾਤਾਰ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਜੀਵ ਵਿਭਾਗ ਪੂਰੀ ਤਰ੍ਹਾਂ ਸਤਰਕ ਹੋ ਚੁੱਕਾ ਹੈ ਅਤੇ ਰਾਤ ਦੇ ਸਮੇਂ ਉਹਨਾਂ ਵੱਲੋਂ ਇਲਾਕੇ ਦੇ ਵਿੱਚ ਆਪਣੀ ਗਸ਼ਤ ਵਧਾ ਦਿੱਤੀ ਗਈ ਹੈ ਤਾਂ ਕਿ ਸ਼ਿਕਾਰੀਆਂ ਉੱਤੇ ਨਕੇਲ ਕੱਸੀ ਜਾ ਸਕੇ। ਤੇ ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਹਲਕਾ ਸ਼੍ਰੀ anandpursahib ਦੇ ਪਿੰਡ nurpurbedi ਦੇ ਪਿੰਡ ਖੱਡ ਰਾਜਗੀਰ ਤੋਂ, ਜਿੱਥੇ ਕਿ ਬੀਤੀ ਰਾਤ ਚਾਰ ਸ਼ਿਕਾਰੀਆਂ ਵੱਲੋਂ ਇੱਕ ਸਾਂਬਰ ਦੇ ਬੱਚੇ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਤੇ ਜਿਸ ਦੀ ਗੁਪਤ ਸੂਚਨਾ ਦੇ ਆਧਾਰ ਉੱਤੇ ਜੀਵ ਵਿਭਾਗ ਦੀ ਟੀਮ ਵੱਲੋਂ ਚਾਰ ਮੁਲਜ਼ਮਾਂ ਨੂੰ ਪਕੜ ਲਿਆ ਗਿਆ ਤੇ ਉਹਨਾਂ ਦੇ ਕੋਲੋਂ ਮਰਿਆ ਹੋਇਆ ਸਾਂਬਰ ਦਾ ਬੱਚਾ ਵੀ ਬਰਾਮਦ ਕਰ ਲਿਆ ਗਿਆ ਹੈ। ਤੇ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਰੇਂਜ ਅਫਸਰ ਭੁਪਿੰਦਰ ਸਿੰਘ ਨੇ ਇਸ ਸਬੰਧ ਦੇ ਵਿੱਚ Punjab Tv Prime ਦੇ ਨਾਲ ਕੀ ਕੀ ਜਾਣਕਾਰੀ ਸਾਂਝੀ ਕੀਤੀ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਇਹ ਕੀ ਮਸਲਾ ਹੈ ਜੀ? ਕਦੋਂ ਦਾ ਕਦੋਂ ਦਾ ਮਸਲਾ ਹੈ ਜੀ?
ਰਾਤੀ ਅਸੀਂ nurpurbedi ਸਾਈਡ 'ਤੇ ਗਸ਼ਤ ਕਰ ਰਹੇ ਸੀਗੇ। ਗਸ਼ਤ ਦੌਰਾਨ ਸਾਨੂੰ ਗੁਪਤ ਸੂਚਨਾ ਮਿਲੀ ਕਿ ਕੋਈ ਬੰਦੇ ਸ਼ਿਕਾਰ ਕਰ ਰਹੇ ਆ ਖੱਡ ਰਾਜਗਿਰੀ ਤੇ ਤਰਫ ਦੇ ਉੱਥੇ ਜਿਹੜਾ ਅਮ, ਡੇਰਾ ਹੈਗਾ ਬਣਿਆ ਵਾ ਜੋੜ ਜੋੜ ਖੂਹੀਆਂ ਵਾਲਾ, ਉਹਦੇ ਨੇੜੇ ਜਾ ਕੇ ਅਤੇ ਅਸੀਂ ਜਾ ਕੇ ਉੱਥੇ ਰੇਡ ਕੀਤੀ। ਰੇਡ ਦੌਰਾਨ ਸਾਨੂੰ ਚਾਰ ਮੁਲਜ਼ਮ ਇਹ ਮਿਲੇ, ਇਹਨਾਂ ਨੇ ਸਾਂਭਰ ਦਾ ਸ਼ਿਕਾਰ ਕੀਤਾ ਵੈਸੇ ਸਾਂਭਰ ਦੇ ਜਾਨਵਰ ਉਹ ਬਾਕੀ ਦੋ ਫਰਾਰ ਹੋ ਗਏ, ਚਾਰ ਅਸੀਂ ਕਾਬੂ ਕਰ ਲਏ।
ਦੋ ਫਰਾਰ ਹੋ ਗਏ।
ਕਰਕੇ ਅਸੀਂ ਕੋਰਟ 'ਚ ਪੇਸ਼ ਕਰਕੇ ਹੁਣ ਅਸੀਂ ਜੇਲ੍ਹ ਛੱਡਣ ਜਾ ਰਹੇ ਹਾਂ।
ਜਿਹੜਾ ਜਾਨਵਰ ਤੁਸੀਂ ਦੱਸਿਆ ਵੀ ਇਹ ਇੱਕੋ ਹੀ ਸੀਗਾ ਜਾਂ ਕਿੰਨੇ ਜੀ?
ਇੱਕੋ ਹੀ ਜਾਨਵਰ ਸੀ ਜੀ।
ਇਹ ਕੀ ਤਫਤੀਸ਼ 'ਚ ਕੀ ਆਇਆ ਜੀ? ਹੋਰ ਵੀ ਇਹਨਾਂ ਨੇ ਸ਼ਿਕਾਰ ਕੀਤੇ ਜਾਂ ਕਿਵੇਂ ਜੀ?
ਹਾਲੇ ਤਫਤੀਸ਼ ਤਾਂ ਹੁਣ police ਵਾਲੇ ਕਰਨਗੇ ਜੀ, ਉਹ ਤੋਂ ਬਾਅਦ ਪਤਾ ਲੱਗੇਗਾ।
ਤੇ ਇਹ ਕਿੱਥੋਂ ਕਿੱਥੋਂ ਦੇ ਬੰਦੇ ਆ ਜੀ?
ਦੋ ਬੰਦੇ ਹੈਗੇ ਆ ਜੀ, ਇੱਕ ਮਾਧੋਵਾਲ ਬਹੀਰਪੁਰ ਦਾ ਜੀ ਅਤੇ ਇੱਕ ਹੈਗਾ ਦੋ ਇੱਕ ਖੱਡ ਰਾਜਗਿਰੀ ਦਾ ਜੀ ਅਤੇ ਦੋ ਬੰਦੇ ਹੈਗੇ ਆ ਬਲਾਚੌਰ ਸਾਈਡ ਦੇ ਆ, ਰਾਏਪੁਰ nangal ਤੋਂ।
ਇੱਕ ਖੱਡ ਰਾਜਗਿਰੀ ਦਾ, ਇੱਕ ਬਲਾਚੌਰ ਸਾਈਡ ਦੇ ਆ।
ਤੇ ਕਿ ਗੁਪਤ ਸੂਚਨਾ ਦੇ ਆਧਾਰ 'ਤੇ ਇਹਨਾਂ ਨੂੰ ਤੁਸੀਂ
ਉਹ ਤੋਂ ਆਧਾਰ 'ਤੇ ਜੀ।
ਤੇ ਹੁਣ ਇਹਨਾਂ ਦਾ ਮੈਡੀਕਲ ਕਰਾ ਕੇ ਕਿੱਥੇ ਲੈ ਕੇ ਚੱਲੇ ਜੀ?
ਜੇਲ੍ਹ ਹੈਗਾ ਜੀ ropar ਸੈਂਟਰ ਜੇਲ੍ਹ।
ਠੀਕ ਹੈ।